ਸਭ ਕੁਝ ਖਲੀ, ਜੋ ਕੁਝ ਵੀ ਖਲੀ, ਸਾਸ ਮੇ ਖਲੀ, ਖਲੀ ਮੇਰਾ ਭਗਵਾਨ। ਖਾਣੇ ਦਾ ਅੱਧੇ ਘੰਟੇ 'ਚ ਪੱਚੀ ਸੌ ਰੁਪਇਆ ਨਾਮ, ਇਕਵੰਜਾ ਸੌ ਰੁਪਇਆ ਨਾਮ ਦਾ ਕੁੜੀਆਂ ਵਾਸਤੇ, ਮੁੰਡਿਆਂ ਵਾਸਤੇ ਇਕਵੰਜਾ ਸੌ ਰੁਪਇਆ। ਅੱਠ ਮਿੰਟ 'ਚ ਤਿੰਨ ਨਾਨ ਖਾਣੇ, ਜਿੱਦਾਂ ਦੇ ਨਾਨ ਬਣਦੇ ਉੱਦਾਂ ਦੇ ਹੋਣੇ, ਜਿਹੜਾ ਵੀ ਖਾਊਗਾ ਪੈਸੇ ਲੈ ਕੇ ਜਾਏ।
ਹੀ ਤਸਵੀਰਾਂ ਵਿੱਚ ਜੋ ਤੁਸੀਂ ਖਲੀ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ ਵੇਖ ਰਹੇ ਹੋ, ਇਹ ਕੋਈ ਫਿਲਮ ਦਾ ਸੈੱਟ ਨਹੀਂ ਹੈ, ਨਾ ਹੀ ਇਹ ਗਰੇਟ ਖਲੀ ਦਾ ਕਿਸੇ ਮਹਾਨਗਰ ਦੇ ਵਿੱਚ ਅਖਾੜਾ ਹੈ, ਬਲਕਿ ਇਹ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਕਸਬਾ ਭਨੁਪਲੀ ਦੇ ਵਿੱਚ ਖਲੀ ਦੇ ਸਭ ਤੇ ਵੱਡੇ ਫੈਨ ਵੱਲੋਂ ਬਣਾਇਆ ਗਿਆ ਇੱਕ ਅਤੀ ਆਧੁਨਿਕ ਢਾਬਾ ਹੈ। ਹਾਂ, ਇਹ ਬਿਲਕੁਲ ਸੱਚ ਹੈ ਕਿ ਇਸ ਵਿੱਚ ਖਲੀ ਦੀ ਤਸਵੀਰ ਤੋਂ ਇਲਾਵਾ ਤੁਹਾਨੂੰ ਕੁਝ ਨਜ਼ਰ ਨਹੀਂ ਆਵੇਗਾ। ਇੱਥੇ ਹੀ ਨਹੀਂ ਗ੍ਰਾਹਕ ਨੂੰ ਖਾਣ ਲਈ ਦਿੱਤਾ ਜਾਣ ਵਾਲਾ ਨਾਨ ਵੀ ਵੱਡੇ ਆਕਾਰ ਦਾ ਹੁੰਦਾ ਹੈ ਤੇ ਪੈਸੇ ਬਿਲਕੁਲ ਜਾਇਜ਼ ਹੁੰਦੇ ਨੇ। ਖਲੀ ਦੇ ਗਰੇਟ ਫੈਨ ਗਰੀਬ ਦਾਸ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਖਲੀ ਦੇ ਬਹੁਤ ਵੱਡੇ ਫੈਨ ਨੇ ਤੇ ਉਹਨਾਂ ਦੇ ਭਗਤ ਵੀ ਨੇ ਤੇ ਉਹ ਉਹਨਾਂ ਦਾ ਹਰ ਸ਼ੋਅ ਜਿੱਥੇ ਵੀ ਹੁੰਦਾ ਹੈ ਉਸ ਨੂੰ ਵੇਖਣ ਜਾਂਦੇ ਨੇ ਤੇ ਉਹ ਕਈ ਵਾਰ ਗਰੇਟ ਖਲੀ ਨੂੰ ਮਿਲ ਚੁੱਕੇ ਨੇ। ਤੇ ਇੱਥੇ ਹੀ ਨਹੀਂ ਉਹਨਾਂ ਵੱਲੋਂ ਵਾਅਦਾ ਵੀ ਕੀਤਾ ਗਿਆ ਹੈ ਕਿ ਉਹ ਜਲਦ ਹੀ ਗਰੀਬ ਦਾਸ ਦੇ ਢਾਬੇ ਤੇ ਵੀ ਆਉਣਗੇ। ਹੁਣ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਉਹ ਕਦੋਂ ਆਉਂਦੇ ਨੇ, ਪਰ ਗਰੀਬ ਦਾਸ ਵਰਗਾ ਫੈਨ ਮਿਲਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਖਲੀ ਤੇ ਸਭ ਤੋਂ ਵੱਡੇ ਫੈਨ ਗਰੀਬ ਦਾਸ ਵੱਲੋਂ ਆਪਣੇ ਸਰੀਰ ਦੇ ਉੱਤੇ ਵੀ ਖਲੀ ਦੇ ਹਰ ਜਗ੍ਹਾ ਤੇ ਟੈਟੂ ਬਣਾਏ ਗਏ ਨੇ, ਜਿਸ ਤੇ ਲਗਭਗ ਚਾਰ ਤੋਂ ਲੈ ਕੇ ਸਾਢੇ ਚਾਰ ਲੱਖ ਰੁਪਏ ਦਾ ਖਰਚਾ ਉਸ ਵੱਲੋਂ ਕੀਤਾ ਗਿਆ ਹੈ। ਅਸੀਂ ਵੀ ਇਸ ਖਬਰ ਨੂੰ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਇਸ ਜਗ੍ਹਾ ਤੇ ਜ਼ਰੂਰ ਜਾ ਕੇ ਆਓ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
खली का फेमस ढाबा है। खली का फेवरेट अपने जो अपने यहाँ पे ओनर है उनका है, तो बहुत अच्छा रेस्टोरेंट, अच्छा रेस्टोरेंट है यहाँ पे। बढ़िया खाने का बेस्ट खाना है और अच्छा खाना मिलता है यहाँ पे। जो भी है यहाँ पे इस रूट से जाए, यहाँ जरूर रुके।
कौन?
भनूपली के पास है ये और अच्छा रेस्टोरेंट है यहाँ पे, बढ़िया खाना मिलता है।
ਸਭ ਕੁਝ ਖਲੀ, ਜੋ ਕੁਝ ਵੀ ਖਲੀ, ਹਰ ਸਾਸ ਮੇ ਖਲੀ, ਖਲੀ ਮੇਰਾ ਭਗਵਾਨ ਹੈ। ਮੈਂ ਖਲੀ ਨਾਲ ਭਗਵਾਨ ਮੰਨਦਾ। ਮੈਨੂੰ ਪਤਾ ਲੱਗੇ ਵੀ ਖਲੀ ਦਾ ਕਿਤੇ ਪ੍ਰੋਗਰਾਮ ਹੈ, ਮੈਂ ਸਾਰੇ ਕੰਮ ਛੱਡ ਕੇ ਪਹਿਲੇ ਉਹ ਪ੍ਰੋਗਰਾਮ ਦੇਖਣ ਜਾਂਦਾ। ਹੁਣ ਵੀ ਮੈਨੂੰ ਕਹਿੰਦੇ ਬੰਗਲੌਰ ਰੈਸਲਿੰਗ ਆ, ਉਹਨੇ ਮੈਨੂੰ ਬੁਲਾਉਣਾ, ਕਹਿੰਦੇ ਮੈਂ ਟਿਕਟ ਭੇਜੂੰਗਾ ਸਪੈਸ਼ਲ, ਮੈਨੂੰ ਲੈ ਕੇ ਜਾਣਾ ਉਹਨੇ। ਮਤਲਬ ਹੁਣ ਵੀ ਹੁਣ ਇੱਥੇ ਬੁਲਾਉਣਾ ਉਹਨਾਂ ਨੂੰ, ਦੇਖਦੇ ਕਹਿੰਦੇ ਮੈਂ ਆਊਂਗਾ, ਕਿਹਾ ਪਤਾ ਨਹੀਂ। ਮਤਲਬ ਹੁਣ ਮੈਂ ਜਾਣਾ ਉਹਨਾਂ ਕੋਲ, ਦੇਖਦੇ ਕਦ ਆਉਂਦੇ। ਫਿਰ ਅਸੀਂ ਲੰਗਰ ਰੋਟੀ ਪਾਣੀ ਦਾ ਖੁੱਲ੍ਹਾ ਲੰਗਰ ਚਲਾਉਣਾ ਅਸੀਂ, ਘੱਟ ਤੋਂ ਘੱਟ ਵੀ ਹਜ਼ਾਰ ਪੰਦਰਾਂ ਸੌ ਬੰਦੇ ਦਾ ਅਰੇਂਜਮੈਂਟ ਕੀਤਾ ਵਾ ਮੈਂ ਰੋਟੀ ਦਾ। ਜਿੱਦਣ ਉਹ ਨਹੀਂ ਆਉਣਾ ਉਦਣ ਨਾਨ ਨਹੀਂ ਹੋਣਾ, ਲੰਗਰ ਚੱਲਣਾ ਖੁੱਲ੍ਹਾ ਹੀ। ਹਰ ਸਾਸ ਮੇ ਖਲੀ, ਰੋਮ ਰੋਮ ਮੇ ਖਲੀ, ਜੋ ਕੁਛ ਵੀ ਖਲੀ ਖਲੀ, ਸਾਰੇ ਪਾਸੇ ਖਲੀ। ਇਹ ਜੋ ਵੀ ਮੈਂ ਕੀਤਾ ਵਾ ਖਲੀ ਕਰਕੇ ਕੀਤਾ ਵਾ, ਨਹੀਂ ਮੈਂ ਕੋਈ ਕੰਮ ਨਹੀਂ ਕਰਦਾ, ਜੋ ਕੁਛ ਵੀ ਖਲੀ ਖਲੀ ਹੈ ਬਸ। ਸਭ ਦੁਨੀਆ ਦੇਖਣ ਦੀ, ਫੋਟੋ ਖਿਚਾਉਣ। ਯਾਰ ਕਹਿੰਦੇ ਜੇ ਤੂੰ ਅਗਰ ਰੱਬ ਦੀ ਇੰਨੀ ਭਗਤੀ ਕਰਦਾ ਤਾਂ ਰੱਬ ਨੂੰ ਆਪਣੇ ਵੱਸ ਵਿੱਚ ਕਰ ਲੈਣਾ ਤਾ। ਮੈਂ ਕਿਹਾ ਨਹੀਂ, ਜੋ ਮੇਰਾ ਖਲੀ ਹੋਈ ਰੱਬ ਹੈ, ਸਭ ਕੁਛ ਰੱਬ ਖਲੀ ਹੋਈ ਹੈ।